ਇਹ ਤਾਂ ਪੈਟਰ ਜੀ ਦਫ਼ਤਰ ਹੈ ਤਾਂ ਪਬਲਿਕ ਲਾਇਸੈਂਸ ਦੀ ਗੱਲ ਹੈ ਦਫ਼ਤਰ ਸਾਡਾ ਹੈ ਟਿੱਟੇ ਟਿੱਸਾਈ ਦਾ ਕੰਮ ਹੈ ਕੀ ਕਰਾਉਣਾ ਹੈ ਕੀਲਿੰਗ ਹੈਂਡ ਕੋਲੇ ਜਾਓ ਹੈਡ ਕਰਾਉਣਾ ਹੈ ਸਾਡੇ ਨਾਲ ਹੈਂਡ ਕੋਲੇ ਆਏ ਕਹਿੰਦੇ ਸਾਡੇ ਦਾ ਧੱਕਾ ਟੁਆਈ ਕੋਈ ਗੱਲ ਇਹ ਹੈ ਕਿ ਮੈਡਮ ਤੁਹਾਡੇ ਸਾਹਮਣੇ ਬੈਠੇ ਨੇ ਡਬਲ ਗੱਲ ਕਰ ਰਹੇ ਨੇ ਡਬਲ ਗੱਲ ਇਹਦਾ ਕਰ ਰਹੇ ਨੇ ਇੱਕ ਪਾਸੇ ਕਹਿੰਦੇ ਨੇ ਕਿ 4 ਵਜੇ ਐਨਓਸੀ ਜਾਰੀ ਕਰ ਦਾਂਗੇ ਕੁਝ ਸਾਡੇ ਵਿਅਕਤੀ ਨੂੰ ਕਹਿੰਦੇ 5 ਵਜੇ ਤੋਂ ਬਾਅਦ ਚਾਜੋ ਕਦੋਂ ਆਇਓ ਇਹ ਨਹੀਂ ਸਮਝਾਉਂਦੀ ਇਹਨਾਂ ਨੇ ਇੱਕ ਪਾਸੇ ਕਹਿੰਦੇ ਨੇ ਕਿ ਖਤਮ ਕਰ ਦਿੱਤਾ ਕੈਫੀ ਡਾਬਟ ਲੱਗ ਕੇ ਇਲੈਕਸ਼ਨ ਲੜਿਆ ਜੂ ਐਨਓਸੀ ਲੋਡ ਨਹੀਂ ਦੂਜੇ ਪਾਸੇ ਕਹਿੰਦੇ ਨੇ ਕਿ ਐਨਓਸੀ ਅਸੀਂ 4 ਵਜੇ ਜਾਰੀ ਕਰਾਂਗੇ ਆਮ ਆਦਮੀ ਦੇ ਘਰਾਂ ਚ ਜਾ ਕੇ ਚਾਰੀ ਕੀਤੀਆਂ ਨੇ ਆਮ ਆਦਮੀ ਦੇ ਦਫਤਰਾਂ ਚ ਬੈਠ ਕੇ ਐਨਓਸੀ ਜਾਰੀ ਕੀਤੀਆਂ ਨੇ ਤੁਹਾਨੂੰ ਕੋਈ ਦੌੜ ਨਹੀਂ ਐਨਓਸੀ ਦੇ ਸੰਬੰਧ ਨੇ ਬੰਦ ਕਰਤੀਆਂ ਤੁਹਾਨੂੰ ਕੋਈ ਕਾਜ ਨਹੀਂ ਦੋ ਕੋਈ ਨਹੀਂ ਅੱਗੇ ਕੋਈ ਕੰਪਲੈਨਟ ਸਾਬਤ ਤਾਂ 4 ਵਜੇ ਤੱਕ ਫੈਦੇ ਲੈ ਮੈਡਮ ਇਹ ਯਾਰ ਕਹਾਂ ਕੋਈ ਗੱਲ ਕਰਨੀ ਹੈ ਲੋਕ ਇਹ ਕਹਿੰਦੇ ਨੇ ਕਿ ਰੋਕ ਨਹੀਂ ਕਰਤੀਆਂ ਕਿ ਬੰਦ ਕਰਤੀਆਂ ਤਾਂ ਸਾਨੂੰ ਰਿਸੀਪਟ ਰੂ ਵੀ ਦੇ ਦੋ ਮੈਂ ਥੋੜਾ ਲਿਖ ਕੇ ਦਿੰਦੇ ਨੇ ਐਕਸਰ ਕੁਵੀ ਸਰ ਨੇ ਦੇ ਲਿਆ ਕੇ ਕੇ ਲਿਆ ਕੇ ਕੁਝ ਨਹੀਂ ਕਰਦਾ ਦੋ ਹੀ ਦੇ ਮੈਨੂੰ 4-5 ਮਿੰਟ ਦਾ ਨਾ ਤੁਸੀ ਦੇ ਚਾਹੀਦਾ ਗੱਲ ਇਹ ਮੈਡਮ 2 ਦਿਨ ਹੋ ਗਏ ਲੋਕਾਂ ਨੂੰ ਹਰਾਨ ਹੁੰਦਿਆਂ ਕੋਈ ਗੱਲ ਸਪੱਸ਼ਟ ਕਰੋ ਇਹ 2 ਦਿਨ ਤਾਂ ਹੋਏ ਵੀ ਨਹੀਂ ਗੱਲ ਸ਼ੁਰੂ ਹੋਈ ਅੱਜ ਦੂਜਾ ਦਿਨ ਹੈ ਨਾਮਿਨੇਸ਼ਨ ਦਾ ਦੂਜਾ ਤਾਲੀ ਕੰਮ ਸ਼ੁਰੂ ਹੋਇਆ ਜੀ ਅੱਜ ਮੈਡਮ ਤੁਸੇ ਸਮਾਂ ਤੁਸੀਂ ਮੇਰਾ ਟਾਈਮ ਨਾ ਵੇਸਟ ਕਰੋ ਮੈਂ ਵੀ ਥੋੜਾ ਟਾਈਮ ਵੇਸਟ ਨਹੀਂ ਕਰਦਾ ਸਾਨੂੰ ਪਲੀਸ ਕਾਫੀ ਦੋ ਹਾਂ ਕੋਈ ਨਹੀਂ ਦੇ ਦੇ ਨਹੀਂ ਕੋਈ ਕੋਈ ਟਾਈਮ ਇਹ ਇਸ ਟਾਈਮ ਨਹੀਂ ਦੇ ਸਕਦੇ ਦੇਣਾ ਕਰੋ ਰਹਿਣੀ ਹੈ ਉਹ ਤਮ ਚੰਡੀਗੜ੍ਹ ਤੋਂ ਮਗਾ ਕੇ ਤੇ ਪਰਪਰ ਤਾਂ ਆਈ ਨਹੀਂ ਤੇ ਮੈਂ ਗਿਆ ਨਹੀਂ ਏਦਾਂ ਅਸੀਂ ਵਿਧੀ ਅਸੀਂ ਤਾਨਾ ਦੇ ਟਿਕਟ ਮੱਟਣ ਲੱਗੇ ਹਾਂ ਨਹੀਂ ਕੋਈ ਨਾ ਜੀ ਉਹ ਤਾਂ ਲਾ ਦੇਗਾ ਤੁਹਾਡਾ ਫੱਕ ਹੈ ਕੱਪੀ ਤੋਂ ਸੰਕਰਦੀ ਫੜਦੇ ਤੁਸੀਂ ਚਰਵਾਇਆ ਹੋਇਆ ਹੈ ਕਾਲੀਦਾਨ ਅਸੀਂ ਚਰਵਾਣਾ ਕੱਪੀ ਦੇ ਉਹ ਬੜਾ ਇਹ ਤਾਂ ਸੈਕੰਡ ਆਪਸ਼ਨ ਨਾਲੇ ਸੋ ਮੈਡਮ ਮੈਂ ਕਿਹਾ ਐਲਓਸੀ ਪਹਿਲੇ ਹੀ ਹਜ਼ਾਰਾ ਜਿਹਨੂੰ ਨਹੀਂ ਮਿਲਦੀ ਜੇ ਕੋਈ ਅਫਰ ਨਹੀਂ ਦਿੰਦਾ ਤਾਂ ਸੈਕੰਡ ਆਪਸ਼ਨਲ ਯੂਜ਼ ਕਰਦਾ ਹਾਂ ਫਿਰ 4 ਵਜੇ ਤੱਕ ਵੇਟ ਕਰ ਲੈ ਬਹੁਤ ਬੜਾ ਜੀ ਇਹਨੂੰ ਸੀ ਦਾ ਮਤਲਬ ਜੀ ਨਾਮਿਨੇਸ਼ਨ ਲੋਕਾਂ ਦਾ ਰੇਟ ਹੋਣੀ ਹੈ ਇੱਕ ਮਿੰਟ ਗੱਲ ਸੁਣੋ ਕਈਆਂ ਨੇ ਜੈਸ ਕਬਜ਼ੇ ਕੀਤੇ ਹੋਏ ਨੇ ਉਹ ਹੀ ਤਾਂ ਫਰਦਾਨ ਕਰਦੇ ਤੁਸੀਂ ਮੈਡਮ ਸਾਰੇ ਸਾਰੇ ਠਾਕੇ ਠਾਈ ਬੰਦਿਆ ਨੇ ਰਿਪਲਾਈ ਕੀਤਾ ਤੁਸੀਂ ਇਧਰੋਂ ਮੈਂ ਕਾਲ ਕਰਾਂਗੇ 4 ਵਜੇ ਜਾਰੀ ਕਰਾਂਗੇ ਤੁਸੀਂ ਪੇਪਰ 'ਚ ਡਬਲਿੰਗ ਕਿਉਂ ਹੈ ਗੱਲ ਦੀ ਨਹੀਂ ਨਹੀਂ ਆਹ ਗਾਲੀ 'ਚ ਡਬਲਿੰਗ ਹੈ ਡਬਲਿੰਗ ਹੈ ਮੈਡਮ ਨਹੀਂ ਨਹੀਂ ਡਬਲਿੰਗ ਹੈ ਤੁਸੀਂ ਬਸੇ ਕਹਿੰਦੇ ਹੋ ਆਹ ਹੋ ਗਿਆ ਕਿ ਤੁਹੇ ਪਾਸੇ ਕਿਹਨੂੰ 4 ਪਾਸੇ 45 ਵੀ ਤਾਂ ਕਰਨੀ ਹੈ ਮੈਂ ਉਹ ਇਥੇ ਬੰਦੇ ਡਬਲਿੰਗ ਕਿ ਸਹੀ ਧੀ ਹੈ ਕਰਦੇ ਰਹੇ ਕਿ ਕੋਈ ਨਾ ਪੈਦਾ ਹੋ ਜੇ ਕਹਿੰਦੇ ਨਹੀਂ ਨਾੜੇ ਨੂੰ 4 ਕਿਤੇ ਜਿਹੜੇ ਨਾੜੇ ਕਹਿੰਦੇ ਮਾਰ ਹੋਣੀ ਤੇਰੀ ਡਬਲਿੰਗ ਦੇ ਜਿਹੜੇ ਪੜਤਾਲ ਨਹੀਂ ਹੋਈ ਹੁੰਦੀ ਜਿਹਦੇ ਕੋਈ ਪਰਿਵਾਰਿਕ ਰਿਕਾਰਡ ਹੈ ਪਰਿਵਾਰਿਕ ਜਿਹੜੀ ਕੋਈ ਗੱਲ ਨਹੀਂ ਸਾਰਾ ਸਟਾਫ ਤੁਹਾਡੇ ਕੋਲ ਹੈ ਜੇ ਪਰਚਾ ਦੇ ਕਾਗਜ਼ ਉਤਾਰ ਕੇ ਜਿਵੇਂ ਲਾਈਨ ਕਲੀਅਰ ਕਰਤਾ ਜੀ ਸਾਰੇ ਥੈਂਕ ਯੂ ਬਈ ਜੀ ਨਾ ਆਜਾ ਬਸਨ ਰਿਕਾਰਡਰ ਨੂੰ ਲੈ ਜਾ। ਅੱਜ ਇੱਕ ਹੀ ਹਰ ਤਰ੍ਹਾਂ ਦੀ ਤਮਕੀਨ ਹੋਵੇ। ਫਿਰ ਤੁਸੀਂ ਕਹਿੰਦੇ ਹੋ ਕਿ 4 ਵਜੇ ਜਾਰੀ ਹਰਦਾਂ ਕਦੇ ਮੀਡੀਆ ਦੇ ਨਾਲ ਪੈਨਸਲ ਬੰਦ ਸਰਕਾਰ ਦਾ। ਮੀਡੀਆ ਕਹਿੰਦੇ ਨੇ ਸਰਕਾਰ ਨੇ ਲੈ ਕੇ ਦੇਖੋ ਅੱਜ ਦਾ ਜੀ ਛੋਟਾ ਬੰਦਾ ਬੱਥੇ ਗਿਆ। ਇਹ ਉਹਦਾ ਡਿਜੀਟਲ ਪੈਨਸਲ ਪ੍ਰਸ਼ਾਸਨ ਦੇ ਉੱਤੇ ਕਾਫੀ ਦਲ ਦੇ ਸਾਹਮਣੇ ਪੱਤਰ ਪਾਉਣ ਦਾ ਹੈ। ਮੈਨੂੰ ਨੋਮੀਨੇਸ਼ਨ ਇਹ ਜਿਹੜੀ ਬਾਤ ਹੋ ਰਹੀ ਹੈ ਕਹਿੰਦੇ ਕੋਈ ਪਾਡੋ ਮੈਨਾਂ ਕਰਦੇ ਤੁਸੀਂ ਆਪਣੇ ਬੰਦ ਨੂੰ ਕਿਹੜਾ ਨੋਟ ਖਾਣੇ ਕੋਈ ਪਟਾਇਆ ਨਹੀਂ ਤੁਰੀ ਸਹੀ ਆ ਆ ਉੱਪਰ ਫੋਨ ਕਰ ਉੱਪਰੋਂ ਦਿਓ ਬੱਥੇਲੇ ਵਾਲੇ ਉੱਪਰੋਂ ਕਾਪੀ ਨਹੀਂ ਨਹੀਂ ਮੈਂ ਡਬਲ ਗੱਲ ਅਸੀਂ ਨਹੀਂ ਥੋੜੀ ਬਿਰਦਾ ਡਬਲ ਮੈਂ ਨਹੀਂ ਆਪਣੀ ਗੱਲ ਕਰ ਰਹੇ ਹਾਂ ਤੁਸੀਂ ਇੱਕ ਪਾਸੇ ਕਹਿੰਦੇ ਲੱਕਾਪੇ ਆਪੀ 4 ਵਜੇ ਜਾਰੀ ਕਰਦੇ ਨੇ ਦੂਜੇ ਪਾਸੇ ਕਹਿੰਦੇ 10 ਡਰਾਗੇ ਤੁਸੀਂ ਮੇਰੇ ਮੇਰੀ ਗੱਲ ਸੁਣੋ ਐਨਓਸੀ ਦਾ ਕੋਈ ਜੇ ਲਾਭ ਵੀ ਦੇਣਗੇ ਜਾਂ ਨਾਮ ਵੀ ਲਾਉਣਗੇ ਨਹੀਂ ਮੈਡਮ ਲਾਭ ਪੈਂਦਾ ਜਿਵੇਂ ਤੁਹਾਡੀ ਡਿਊਟੀ ਦਾ ਐਨਓਸੀ ਤਾਂ ਤੁਹਾਨੂੰ ਕਿਤਰਾ ਜਦੇ ਐਂਟੀ ਜੀ ਦੇ ਰਹੇ ਆਂ ਮੈਡਮ ਸਾਰਾ ਨਾ ਪੜਾਉਂਦੇ